ਇੱਕਾ ਇੱਥੇ ਕੋਈ 16 ਸਾਲ ਦੀ ਕੁੜੀ ਐ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਐ ਇਹ ਨਸ਼ਾ ਕਰਦੇ ਨੇ ਗੜੀਆਂ 'ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕਿਤੇ ਤਰ੍ਹਾਂ ਦੇ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਆ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲਕੋਤਾ ਹਾਂ ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਖਣਪੁਰ ਗਰਚਾਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਸਿਕਟਾਂ ਬੀੜੀਆਂ ਪੀਣੇ ਆ ਗਲੀਆਂ ਚ ਜਾ ਕੇ ਪਿੰਡ ਦੀਆਂ ਚ ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਣੀਆ ਗਰਾਊਂਡ ਆ ਸਾਡਾ ਇੱਥੇ ਤੇ ਬੱਚੇ ਖੇਡਣਾ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਬਹੁਤ ਇੱਥੇ ਚੋਰੀਆਂ ਹੋ ਲਈਆਂ ਤੇ ਨਸ਼ਾ ਪੂਰਾ ਕਰਦੇ ਨੇ ਥੋਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਆ ਇਹਨਾਂ ਨੇ ਆਹ ਦੇਖੋ ਕਿੰਨੇ ਨੇ ਦੇਖੋ ਇਹਨਾਂ ਦੀ ਗਿਣਤੀ ਦੇਖੋ ਅੱਜ ਅਸੀਂ ਮਤਾ ਪਾਇਆ ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜAVE ਬਹੁਤ ਲੋਕਾਂ ਨੂੰ ਇਹ ਘੇਰ ਦੇ ਵੀ ਨੇ ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ ਤੇ ਜਵਾਕ ਇਹਨਾਂ ਦੇ ਬਹੁਤ ਨੇ ਮੈਂ ਕਹਿੰਦਾ ਕੱਲੇ-ਕੱਲੇ ਦੇ ਦਾਦਾ ਜਵਾਕ ਨੇ ਫਿਰ ਮਾਗੇ ਜਾ ਕੇ ਦਿਖਾਉਣਾ ਹੈ ਹਾਲਾਤ ਦੇਖਿਓ ਠੀਕ ਆ ਦਿਖਾਉਣਾ ਅੱਗੇ ਜਾ ਕੇ ਦਿਖਾ ਦੇ ਸੀ ਉੱਧਰ ਹਾਂ ਹਰ ਇੱਧਰ ਵੀ ਪਿੰਡ ਆ ਦਿਖਾ ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ ਤੇ ਬਾਕੀ ਜਿਹੜੇ ਮਜ਼ਦੂਰ ਆ ਜੀਮੀਦਾਰਾਂ ਦੀਆਂ ਮੋਟਰਾਂ ਤੇ ਨੇ ਤਾਂ ਉਹ ਜ਼ਿਮੀਂਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ ਤੇ ਉਹ ਜ਼ਿਮੀਂਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਹਨ ਉਹਨਾਂ ਨੂੰ ਬਾਅਦ ਵਿੱਚ ਭੇਜ ਵੀ ਸਕਦੇ ਆ ਜਿਨ੍ਹਾਂ ਨੇ ਰੱਖਣੇ ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ ਤੇ ਤੁਹਾਨੂੰ ਮੈਂ ਦਿਖਾਉਨੇ ਆ ਇਹਨਾਂ ਦੇ ਜਵਾਕ ਦੇਖੋ ਚੱਲ ਅੱਗੇ ਆਹ ਦੇਖ ਲਓ ਆ ਰਸਤਾ ਹੈ ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ ਆ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ ਇਹਨਾਂ ਦਾ ਕਿਸੇ ਦਾ ਕੋਈ ਆਏ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ ਕਿੱਥੇ ਦੇ ਨਹੀਂ ਹਾਂ ਉਹ ਧੋਗੇ ਜਾਂਦੇ ਆ ਉਹ ਪਰੇ ਤੱਕ ਦੇ ਉਹ ਜਦੋਂ ਜਦੋਂ ਉਹ ਸਾਰੀ ਬਣਾਦਾ ਜਵਾਗ ਦੇਖ ਉਹ ਕਿਵੇਂ ਜਵਾਗ ਦੇ ਜਵਾਗ ਫਿਰਦਾ ਉਹ ਉਧਰ ਤੱਕ ਦਿਖਾ ਜੂ ਮਾਰ ਕੇ ਕਿਵੇਂ ਉਹਦੇ ਸਿਰੇ ਤੋਂ ਸਿਰੇ ਫਿਰਦੇ ਨੇ ਇੱਕ ਇੱਕ ਜੂੰਗੀ ਤੇ 15 15 20 20 ਜਵਾਕ ਨੇ ਇੱਕ ਇੱਕ ਝੂੰਗੀ ਚ ਜਿੰਨਾਂ ਨੂੰ ਕੁਝ ਆਤਾ ਪਤਾ ਹੀ ਨਹੀਂ ਉਹ ਦੇਖਾਓ ਮੋਟਰਾਂ ਤੇ ਦਿਖਾ ਦਿਤੇ ਨਾਲ ਦੀਆਂ ਤੇ ਕਿਵੇਂ ਬੈਠੇ ਆ ਹਾਂ ਇਹਨਾਂ ਦਾ ਕੀ ਗੱਲ ਹੈ ਮਾੜੀ ਗਲਤੀ ਕਰਦੇ ਨੇ ਸਿਮਾਨ ਨੇ ਉਹ ਜਿਵੇਂ ਉਹ ਵੀ ਲੋਣੇ ਤੇ ਗਾ ਲੱਗੇ ਉਹ ਤੇ ਉਹ ਦੁਕਾਨੀ ਆ ਗਏ ਆ ਆ ਦੇਖ ਲੋ ਐ ਇੱਕਣ ਬੈਠਦੇ ਨੇ ਇਹ ਜੇ ਕੋਈ ਕਿਹੇ ਮੋਟਰਸਾਈਕਲ ਥੱਲੇ ਜਾਂ ਗੱਡੀ ਥੱਲੇ ਆ ਗਿਆ ਦੁੱਗਣੇ ਪੈਸੇ ਮੰਗਣੇ ਇਹਨਾਂ ਨੇ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ ਇਹ ਅਸੀਂ ਮਤਾਂ ਪਾਇਆ ਚਕਾਉਣੀਆਂ ਝੁੰਗੀਆਂ ਇੱਥੋਂ ਅਸੀਂ ਮਤਾਂ ਤਾਂ ਹੈ ਜੁਗੀ ਪਰ ਤਿਆਨਰ ਧੋਨੜ ਕੀ ਜੱਟਾ ਚੱਕੋ ਇੱਥੋਂ ਠੀਕ ਹੈ ਫालतू ਆ ਆ ਚਕਾ ਦੋ ਨਹੀਂ ਸੋਟਾ ਦੇਣਾ ਆਪਣਾ ਸਮਾਨ ਚੱਕੋ ਇੱਥੋਂ ਸਾਰਾ ਹਾਂ ਕੋ ਨੂੰ ਹੱਦੀ ਬਿਨਾ ਟਾਈਮ ਹੈ ਆਛਾ ਹਾਂ ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾ ਅੱਜ ਵੀਰਵਾਰ ਆਉਗਾ ਉਹਦੇ ਵੀਰਵਾਰ ਨੂੰ ਕੋਈ ਝੂੰਗੀ ਨਹੀਂ ਚਾਹੀਦੀ ਹੋਰ ਇਹ ਨਾ ਬੰਦਾ ਚਾਹੀਦਾ ਅੱਛਾ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ ਹਾਂ ਹਾਂ ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ ਉਹ ਬੰਦੇ ਇਕੱਠੇ ਕਰ ਲਓ ਵੀਰੇ ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ ਹੋਰ ਕਿੰਨੇ ਨਾਲੇ ਬੈਠਿਆ ਪਾਉਂਦੇ ਜੇ ਝੂੰਗੀ ਚੱਕੇਗਾ ਤਾਂ ਅਭੀ ਕਹਾ ਜਾਏਗਾ ਜਿੱਥੇ ਮਰਜੀ ਜਾਓ ਸਾਨੂੰ ਨਹੀਂ ਪਤਾ ਇੱਥੇ ਮਰਜੀ ਜਾਓ ਵਿਹਾਰ ਜਾਓ ਜਿੱਥੇ ਤੁਹਾਡਾ ਪਿੰਡ ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ ਇੱਥੇ ਗੰਦ ਪਾਉਂਦੇ ਸਾਡੇ ਅੱਛਾ ਇਹ ਤੁਹਾਨੂੰ ਹੋਰ ਦੱਸਦੇ ਹਾਂ ਭਾਈ ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ ਇਹ ਕਰੇ ਕੋਈ ਕੰਮ ਕਰਨ ਨਹੀਂ ਆਏ ਜਾਂਦੇ ਆਲੇ-ਦਾਲੇ ਪਿੰਡਾਂ 'ਚ ਸਾਨੂੰ ਕੋਈ ਇਤਰਾਜ਼ ਨਹੀਂ ਪਰ ਆ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ ਅੱਛਾ ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ ਕੱਲੂ ਸਿਰ ਪਾੜਨਗੇ ਇਹਦਾ ਕੰਦ ਤੁਸੀਂ ਉਰੇ ਪਨੇ ਚੋਰੀ ਉਰੇ ਕਰਦੇ ਆ ਕੰਮ ਕਰਨਾ ਤੁਸੀਂ ਬਾਡੇ ਪਟਿਆ ਗਰਾਊਂਡ 'ਚੋਂ ਬਾਲਾਂ ਚੱਕ ਲਿਆ ਏ ਗਰਾਊਂਡ 'ਚੋਂ ਚਾਬੀਆਂ ਚੱਕ ਲਿਆ ਏ ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ ਅੱਛਾ ਖੈਰ ਕਰਨ ਇਹਨਾਂ ਦੇ ਉੱਥੇ ਕੁਲਤੇ ਬੈਠਦੀਆਂ ਸਿੱਕਦਾ ਮੀਣੀਆਂ ਪੀਣ ਉੱਥੇ ਸੁੱਖਾ ਮਾਰ ਕੇ ਜਿਤਨਾ ਦਿਲ ਖੱਟਾ ਹੈ ਖੱਤੀਆ ਹਮ ਉੱਤਰ ਗਏ ਆ ਆ ਬੋਲੋ ਵੀਰੇ ਕੀ ਕੀ ਕਰਿਆ ਇਹਨਾਂ ਨੇ ਉਹਨਾਂ ਚਾਰ ਮੈਂ ਸਭ ਇੱਕ ਤਾਂ 22 ਇੱਕ ਤਾਂ 16 ਸਾਲ ਵਾਲਾ ਕੇਸ ਸੀ ਆ ਇੱਕ ਇੱਕ ਚੋਂ ਇਹਨਾਂ ਨੂੰ ਟੀਵੀ ਵੀ ਹੈ ਇੱਕ ਨੂੰ ਟੀਵੀ ਦੀ ਬਿਮਾਰੀ ਆ ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ ਠੀਕ ਹੈ ਕਾਰੀ ਰਿਪੋਰਟਾਂ ਨਾਲ ਹਾਂ ਰਿਪੋਰਟਾਂ ਵੀ ਉਹਦੀ ਦਵਾਈ ਵੀ ਚੱਲੀ ਆ ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ ਇੱਕ ਇੱਥੇ ਕੋਈ 16 ਸਾਲ ਦੀ ਕੁੜੀ ਆ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਐ ਇਹ ਠੀਕ ਐ ਕੱਲ ਨੂੰ ਕੁਝ ਹੋ ਗਿਆ ਉੰਨੀ ਕੀ ਹੋ ਗਈ ਪੰਚਾਇਤ ਫਸੂਗੀ ਇਕੇ ਨਸ਼ਾ ਕਰਦੇ ਨੇ ਗੜੀਆਂ ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕਿਤੇ ਰੈਡ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਫੇਰ ਗਰਾਊਂਡ 'ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚਕਾਉਣਾ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ ਜੇ ਹਫ਼ਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਦੇ ਤੇ ਝੁੰਗੀਆਂ ਇਹਨਾਂ ਦੀਆਂ ਢਾਈਆਂ ਜਾਣਗੀਆਂ ਬੱਟੇ ਹੋ ਗਈ ਬੜਾ ਨਿਆਣੇ ਜਿਹਾ ਕੰਨੇ ਖੜੇ ਦੇਖੇ ਸਾਰੇ ਨਾਲੇ ਮਾਦੀ ਨੂੰ ਉਟਰਾ ਦੇ ਕੋਈ ਗੱਲ ਨਹੀਂ ਮੈਂ ਕਰੀ ਹੋਊਂਗਾ ਬੋਲ ਪੈਸੇ ਉਸਦੇ ਹੈ ਸਭ ਦਾ ਕੀ ਲੈਗਾ 7 7 ਦਿਨ ਦਾ ਲੈਣਾ ਇੱਕ ਹਫਤੇ ਦਾ اچھا ਇੱਕ ਹਫਤੇ ਦਾ ਟਾਈਮ ਹੈ اچھا اچھا ਠੀਕ ਹੈ ਅੱਗੇ ਬੋਲੋ ਉਸ ਤੋਂ ਅੱਗੇ ਪਹਾਂ ਮਰਜ਼ੀ ਚਲੇ ਜਾਓ ਉਧਰ ਵੀ ਦਿਖਾ ਦਿਓ ਉਹ ਕਿੰਨੇ ਆ ਰਹੇ ਨੇ ਇਹਦੇ ਸਭ ਜਗਾ ਆਹ ਤਿੰਨ ਟਾਈਮ ਦਲ ਕੋ ਮੋੜਾ ਚਿੱਟਾ ਕੋ ਬਣੇ ਬਲਾ ਕਰਦੇ ਆ ਤੁਸੀਂ ਅਸੀਂ ਦਿਖਾ ਆ ਦੇਖੋ ਆ ਆ ਲੱਛਣ ਕਰਦੇ ਨੇ ਉਹ ਦੇਖੋ ਕਿੰਨੇ ਬੈਠੇ ਨੇ ਤੁਹਾਨੂੰ ਦਿਖਾਉਣੇ ਅੱਗੇ ਵੀ ਅਸੀਂ ਆਹ ਦੇਖ ਲਓ ਇੱਧਰ ਵੀ ਆ ਇੱਥੇ ਵੀ ਬੈਠਿਆ ਜਵਾਗ ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ ਤੇ ਆਹ ਤੁਹਾਨੂੰ ਦਿਖਾਉਣਾ ਮੇਨ ਲੈ ਗਾਂਜੇ ਦਾ ਬੂਟਾ ਬੀਜੀਂ ਫਿਰਦੇ ਨੇ ਇਹ ਆ ਲੈ ਜਿੱਥੇ ਜਿੱਥੇ ਰਹਿੰਦੇ ਨੇ ਉੱਥੇ-ਉੱਥੇ ਬੀਜਿਆ ਹੋਇਆ ਇਹਨਾਂ ਨੇ ਨਸ਼ੇ ਪੱਤੇ ਗਾਤਰ ਆ ਦੇਖ ਲਓ ਤੁਸੀਂ ਹੁਣ ਦੀ ਗਾਹ ਕਿਆ ਹਾਲਾਤ ਹੋਣਗੇ ਓਰੇ ਦੇ ਆ ਲੈ ਗੋਦੀਆ ਹੁੰਦਾ ਕਿਦੀ ਮੋਟਰ ਹੈ ਕਿਦੀ ਮੋਟਰ ਆ ਇਹ ਕਿੱਥੇ ਆ ਦੂਆ ਕਿੱਥੇ ਆ ਓਏ ਕੋਈ ਹੈ ਨਹੀਂ ਓਰੇ ਹਾਂ ਉੱਥੇ ਨਹੀਂ ਬਲਾਸ਼ ਕੋ ਨਾਲੇ ਦਾਤੀ ਲਿਓ ਇਹਦਾ ਹੀ ਥਾਂ ਦੁੱਤੀ ਜਨੇ ਹਾਂ ਆ ਬੜਾਇਆ ਇਹਨਾਂ ਦੇ ਗਾਂਜੇ ਦਾ ਬੂਟਾ ਇਹ ਕਿਨੇ ਬੀਜਿਆ ਤਾਂ ਇਹ ਬੀਜਿਆ ਨੇ ਤਾਂ ਪੀ ਜੰਗੇ ਆਪੇ ਜੰਮ ਗਿਆ ਆਪ ਕੋ ਦਿਖਾ ਨਹੀਂ ਵੀ ਇਸ ਕੋ ਤੋੜਨਾ ਹੈ ਟਟਿਆ ਕਿਉਂ ਨਹੀਂ ਜੀ ਆਪੇ ਜੰਮ ਗਿਆ ਪਰਚਾ ਇਸ ਦਾ ਤੈਨੂੰ ਪਤਾ ਪਰਚਾ ਇਸ ਕਾ ਹੋ ਪਤਾ ਹੈ ਪਰਚਾ ਇਸ ਕਾ ਗਾਂਜੇ ਦਾ ਗਾਂਜੇ ਦਾ ਬੂਟਾ ਨਾ ਇਹ ਪਤਾ ਨਹੀਂ ਜੀ ਮੈਂ ਤਾਂ ਮੈਂ ਕਦੇ ਪਾਲਿਆ ਨਹੀਂ ਗਾਂਜੇ ਫਿਰ ਉញਿਓ ਰੱਖਿਆ ਟਾਵਰ ਨੂੰ ਇਹ ਉਹ ਜੋ ਜੰਮ ਗਿਆ ਇਹ ਗੱਲਾਂ ਸੁਣ ਲਓ ਇਹਨਾਂ ਦੀਆਂ ਇਹ ਵੀ ਲਾਗੇ ਦੂਏ ਲੋਟ ਵੀਰੇ ਔਰ ਰਸੀਆਂ ਨਾਲ ਤੁਸੀਂ ਬੰਨਿਆ ਹੋਇਆ ਉਹ ਦੇਖੋ ਤਾਰ ਨਾਲ ਬੰਨਿਆ ਉੱਪਰ ਰਸੀ ਨਾਲ ਬੰਨਿਆ ਹੋਇਆ ਵੀ ਗਿਰੇ ਨਾ ਇਹ ਬੰਨ ਦਿਓ ਸਾਡੇ ਇੱਕ ਅਸੀਂ ਹੁਣ ਆ ਮੋਟਰ ਤੇ ਆਏ ਆ ਇਹ ਤਾਂ ਕਹਿੰਦੇ ਨਾ ਵੀ ਗਾਂਜੇ ਦਾ ਬੂਟਾ ਉੱਗ ਗਿਆ ਬੰਦੇ ਬਾਕੀ ਸਾਡੇ ਸਾਰੇ ਆ ਰਹੇ ਨੇ ਤੁਹਾਨੂੰ ਦਿਖਾਉਣਾ ਹੈ ਕੇਮੇ ਲਕੋਇਆ ਹੋਇਆ ਇਹਨਾਂ ਨੇ ਆਹ ਦੇਖੋ ਲੈ ਆ ਪੱਲੀ ਚੱਕ ਜੱਸੀ ਇਹਦੇ ਉੱਪਰ ਆਹ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲਕੋਤਾ ਹਾਂ ਭਾਈ ਸਾਰੇ ਖਤਮ ਕਰਨੇ ਨੇ ਇਹ ਬੂਟੇ ਵਾਟੇ ਗਾਂਜੇ ਵਾਲੇ ਇਹ ਦੇਖ ਲੋ ਆਹ ਦੇਖੋ ਆ ਪਹਿਲਾਂ ਵਾਲਾ ਆ ਤਾਂ ਆ ਦੇਖ ਲੈ ਵੀਰੇ ਲਕੋਗੇ ਤੇ ਸਾਲੇ ਆ ਪੱਲੀ ਪਾ ਕੇ ਲਕੋਗੇ ਮੇਰਾ ਬੁੱਧਰ ਬੱਟਣ ਲੱਗਿਆ ਬੂਟਾ ਜਮੇਗਾ ਨਹੀਂ ਤਾਂ ਆ ਹੁਣ ਬੂਟੇ ਪਰ ਪੱਲੀ ਪਾ ਦੀ ਹਾਂ ਜਾਂ ਨਿਕਲ ਗਈ ਆਈ ਵੱਡੋ ਆ ਦੇਖ ਲੋ ਭਾਈ ਹੁਣ ਇਹ ਵੀ ਵੜਦੇ ਆ ਹੁਣ ਨਹੀਂ ਵੀਰੇ ਦਿਖਾਈ ਆ ਲੈ ਪੀਜੀ ਹੋਈ ਦੀ ਆ ਇੱਥੇ ਹੀ ਵੀਜੀ ਆ ਲੈ ਛੋਟੇ ਵੀ ਨਹੀਂ ਹਲੇ ਆ ਦੇਖੋ ਫਟ ਲੈ ਰਾਂ ਨੂੰ ਵੀ ਦੇਖ ਲੋ ਭਾਈ ਹੁਣ